ਤਿੰਨ ਵੱਡੀਆਂ ਖਬਰਾਂ ਨੇ। ਪਹਿਲੀ ਖਬਰ, ਗਾਇਕ ਰਾਜਵੀਰ ਜਵੰਦਾ ਦੇ ਵਾਂਗ ਹੀ ਅੱਜ ਫੇਰ ਪੰਜਾਬ ਦੇ ਵਿੱਚ ਅਵਾਰਾ ਪਸ਼ੂਆਂ ਨੇ ਦੋ ਨੌਜਵਾਨਾਂ ਦੀ ਜਾਨ ਲੈ ਲਈ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਰਾਜਵੀਰ ਜਵੰਦਾ ਦੇ ਐਕਸੀਡੈਂਟ 'ਚ ਮੌਤ ਹੋਣ ਵਾਲੇ ਮਾਮਲੇ ਤੇ ਹਾਈ ਕੋਰਟ ਨੇ ਵੱਡਾ ਐਕਸ਼ਨ ਲੈ ਲਿਆ, ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਤੇ ਹਾਈ ਕੋਰਟ ਨੇ ਸਰਕਾਰ ਤੋਂ ਜਵਾਬ ਮੰਗ ਲਿਆ। ਕੀ ਜਵਾਬ ਮੰਗਿਆ, ਅੱਗੇ ਤੁਹਾਨੂੰ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਐਸਪੀ ਤੇ ਬਹੁਤ ਵੱਡਾ ਐਕਸ਼ਨ ਹੋਇਆ ਤੇ ਪੁਲਿਸ ਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਡੀਜੀਪੀ ਦੀ ਗ੍ਰਿਫਤਾਰੀ ਦੀ ਮੰਗ ਵੱਧ ਗਈ ਹੈ। ਇਹ ਵੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪਿਛਲੇ ਦਿਨੀਂ ਪੰਜਾਬ ਦੇ ਇੱਕ ਬਹੁਤ ਹੀ ਹੋਣਹਾਰ ਗਾਇਕ ਰਾਜਵੀਰ ਜਵੰਦਾ ਦੀ ਅਵਾਰਾ ਪਸ਼ੂਆਂ ਨੇ ਜਾਨ ਲੈ ਲਈ ਤੇ ਉਸ ਤੋਂ ਬਾਅਦ ਇਹ ਸਿਲਸਿਲਾ ਰੁਕਿਆ ਨਹੀਂ। ਸਰਕਾਰਾਂ ਨੇ ਕੱਖ ਹੁਣ ਤੱਕ ਕੀਤਾ ਨਹੀਂ ਤੇ ਅੱਜ ਫੇਰ ਪੰਜਾਬ ਦੇ ਵਿੱਚੋਂ ਬਹੁਤ ਮੰਦਭਾਗੀ ਤੇ ਵੱਡੀ ਖਬਰ ਆਈ ਹੈ। ਪੰਜਾਬ ਦੇ ਮਾਨਸਾ ਦੇ ਵਿੱਚ ਅਵਾਰਾ ਪਸ਼ੂਆਂ ਨੇ ਸੜਕਾਂ ਦੇ ਉੱਪਰ ਦੋ ਜਣਿਆਂ ਦੀ ਜਾਨ ਲੈ ਲਈ। ਇੱਕ ਤਾਂ ਇੱਕ ਮਰੀਜ਼ ਨੂੰ ਭੀਖੀ ਤੋਂ ਪਟਿਆਲਾ ਵਾਲੇ ਪਾਸੇ ਨੂੰ ਲੈ ਕੇ ਇੱਕ ਐਂਬੂਲੈਂਸ ਜਾ ਰਹੀ ਸੀ ਤੇ ਐਂਬੂਲੈਂਸ ਦੇ ਵਿੱਚ ਜਿਹੜਾ ਮਰੀਜ਼ ਲੈ ਕੇ ਜਾਇਆ ਜਾ ਰਿਹਾ ਸੀ, ਉਹ ਐਂਬੂਲੈਂਸ ਅਵਾਰਾ ਪਸ਼ੂਆਂ ਦੇ ਵਿੱਚ ਵੱਜੀ ਤੇ ਮਰੀਜ਼ ਦੀ ਜਾਨ ਚਲੀ ਗਈ। ਦੂਜੀ ਖਬਰ ਵੀ ਮਾਨਸਾ ਤੋਂ ਹੀ ਹੈ। ਉਹ ਦੋ ਨੌਜਵਾਨ ਸੜਕ ਤੇ ਜਾ ਰਹੇ ਸੀਗੇ ਤੇ ਅਵਾਰਾ ਪਸ਼ੂ ਇਸੇ ਤਰ੍ਹਾਂ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਵੱਜੇ। ਇੱਕ ਨੌਜਵਾਨ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਦੂਜਾ ਗੰਭੀਰ ਜ਼ਖਮੀ ਹੈ। ਹੁਣ ਇਹਦੇ ਉੱਪਰ ਤੁਸੀਂ ਦੱਸਿਓ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪਿਛਲੇ ਦਿਨੀਂ ਰਾਜਵੀਰ ਜਵੰਦਾ ਦੇ ਸੰਸਕਾਰ ਤੇ ਆਏ, ਉੱਥੇ ਕਹਿ ਕੇ ਗਏ, "ਮੈਨੂੰ ਬਹੁਤ ਵੱਡਾ ਅਫਸੋਸ ਹੈ", ਪਰ ਉਹਨਾਂ ਨੇ ਉਸ ਤੋਂ ਬਾਅਦ ਆਹ ਸੜਕਾਂ ਤੇ ਜਿਹੜੀ ਲੱਖਾਂ ਦੀ ਤਾਦਾਦ 'ਚ ਅਵਾਰਾ ਪਸ਼ੂ ਖੜ੍ਹੇ ਨੇ, ਇਹਨਾਂ ਬਾਰੇ ਕੀ ਐਕਸ਼ਨ ਲਿਆ, ਕੀ ਕਾਰਵਾਈ ਕੀਤੀ, ਕੀ ਕੁਛ ਕੀਤਾ? ਮੇਰੀ ਨਜ਼ਰ 'ਚ ਕੁਝ ਨਹੀਂ ਹੋਇਆ। ਇਹੀ ਕਾਰਨ ਹੈ ਕਿ ਦੋ ਫੇਰ ਭੇਟ ਚੜ੍ਹ ਗਏ ਨੇ। ਤੇ ਆਖਰ ਸਵਾਲ ਇਹ ਹੈ ਕਿ ਕਦੋਂ ਤੱਕ ਸੜਕਾਂ ਇਸ ਤਰ੍ਹਾਂ ਲੋਕਾਂ ਦੇ ਪੁੱਤਾਂ ਨੂੰ ਖਾਂਦੀਆਂ ਰਹਿਣਗੀਆਂ ਤੇ ਸਰਕਾਰਾਂ ਰੋਡ ਟੈਕਸ ਲੈ ਕੇ, ਟੋਲ ਟੈਕਸ ਲੈ ਕੇ, ਗਊ ਟੈਕਸ ਲੈ ਕੇ ਤੇ ਚੁੱਪਚਾਪ ਤਮਾਸ਼ਾ ਵੇਖਦੀਆਂ ਰਹਿਣਗੀਆਂ? ਹੁਣ ਇਹ ਮਾਮਲਾ ਪੰਜਾਬ ਹਾਈ ਕੋਰਟ ਦੇ ਵਿੱਚ ਚਲਾ ਗਿਆ। ਹਾਈ ਕੋਰਟ ਜਿਹੜੀ ਹਿਮਾਚਲ ਦੀ ਹੈ, ਉੱਥੇ ਐਡਵੋਕੇਟ ਨਵਕਿਰਨ ਸਿੰਘ ਨੇ ਕੇਸ ਕਰ ਦਿੱਤਾ ਹੈ। ਸ਼ਿਮਲਾ ਦੀ ਹਾਈ ਕੋਰਟ ਦੇ ਵਿੱਚ ਕੀਤੇ ਗਏ ਕੇਸ ਦੇ ਵਿੱਚ ਐਡਵੋਕੇਟ ਨਵਕਿਰਨ ਸਿੰਘ ਨੇ ਆਖਿਆ ਕਿ ਸਰਕਾਰਾਂ ਸੈਂਕੜੇ ਕਰੋੜ ਰੁਪਈਆ ਗਊ ਟੈਕਸ ਇਕੱਠਾ ਕਰਦੀਆਂ ਨੇ, ਪਰ ਇਹਦੇ ਬਾਵਜੂਦ ਵੀ ਸੜਕਾਂ ਦੇ ਉੱਪਰ ਲੱਖਾਂ ਹਜ਼ਾਰਾਂ ਗਊਆਂ ਫਿਰਦੀਆਂ ਨੇ ਤੇ ਉਹਨਾਂ ਦਾ ਕੋਈ ਪ੍ਰਬੰਧ ਕਦੇ ਕੀਤਾ ਨਹੀਂ ਗਿਆ। ਰਾਜਵੀਰ ਜਵੰਦਾ ਦੀ ਮੌਤ ਵੀ ਅਵਾਰਾ ਪਸ਼ੂਆਂ ਕਾਰਨ ਹੋਈ ਤੇ ਉਸ ਤੋਂ ਬਾਅਦ ਵੀ ਹੋ ਰਹੀ ਹੈ। ਹਾਈ ਕੋਰਟ ਨੇ ਸਰਕਾਰ ਨੂੰ ਖਿੱਚ ਲਿਆ, ਸਰਕਾਰ ਨੂੰ ਨੋਟਿਸ ਕੱਢ ਦਿੱਤਾ ਔਰ ਹਿਮਾਚਲ ਦੀ ਸਰਕਾਰ ਤੋਂ ਹਿਮਾਚਲ ਹਾਈ ਕੋਰਟ ਨੇ ਇਹ ਪੁੱਛ ਲਿਆ ਕਿ ਸਾਨੂੰ ਦੱਸੋ, ਪਿਛਲੇ ਟਾਈਮ ਦੇ ਵਿੱਚ ਕਿੰਨਾ ਗਊ ਟੈਕਸ ਤੁਸੀਂ ਇਕੱਠਾ ਕੀਤਾ ਤੇ ਉਹ ਕਿੱਥੇ ਵਰਤਿਆ ਤੇ ਗਾਵਾਂ ਇੰਨੇ ਵੱਡੇ ਪੱਧਰ ਤੇ ਸੜਕਾਂ ਦੇ ਉੱਪਰ ਕਿਉਂ ਨੇ? ਹੁਣ ਜਦ ਹਰਿਆਣਾ ਦੀ ਸਰਕਾਰ ਨੂੰ ਇਹ ਪੁੱਛਿਆ ਗਿਆ ਤਾਂ ਵੇਖਣਾ ਇਹ ਆ ਕਿ ਹਰਿਆਣਾ ਸਰਕਾਰ ਇਹਦੇ ਤੇ ਕੀ ਜਵਾਬ ਦਿੰਦੀ ਆ, ਕੋਈ ਪੁਖਤਾ ਜਵਾਬ ਲਿਆਉਂਦੀ ਹੈ ਜਾਂ ਐਵੇਂ ਲੋਕਾਂ ਨੂੰ ਜਿਵੇਂ ਬੁੱਧੂ ਬਣਾਉਂਦੇ ਆ, ਤਰ ਤੇ ਲੂਣ ਘਸਾਉਂਦੇ ਆ, ਐਵੇਂ ਕਰਦੀ ਹੈ। ਖੈਰ, ਉਹ ਹਾਈ ਕੋਰਟ ਹੈ, ਉੱਥੇ ਜੇ ਵਕੀਲ ਚੰਗਾ ਹੋਇਆ ਤਾਂ ਫਿਰ ਇਹ ਅੱਖਾਂ 'ਚ ਧੂਲ ਝੋਕੀ ਜਾ ਸਕਣੀ ਘੱਟ ਸੰਭਵ ਹੈ। ਪਰ ਹਿਮਾਚਲ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੇ ਅੱਜ ਦੋ ਨੌਜਵਾਨ ਫਿਰ ਅਵਾਰਾ ਪਸ਼ੂਆਂ ਦੀ ਭੇਟ ਚੜ੍ਹੇ ਨੇ, ਇਹ ਮੈਨੂੰ ਲੱਗਦਾ ਹੈ ਪੰਜਾਬ ਸਰਕਾਰ ਦੇ ਉੱਪਰ ਵੀ ਹਾਈ ਕੋਰਟ ਜਾਇਆ ਜਾਣਾ ਚਾਹੀਦਾ। ਪੂਰੇ ਦੇਸ਼ ਦੇ ਵਿੱਚ ਹੀ ਗਊਆਂ ਦਾ ਇਹ ਹਾਲ ਹੈ। ਮੈਨੂੰ ਤਾਂ ਲੱਗਦਾ ਹੈ ਕਰੋੜਾਂ ਗਾਵਾਂ ਸੜਕਾਂ ਤੇ ਐਦਾਂ ਖੜੀਆਂ ਨੇ ਜਿਵੇਂ ਇਹ ਉਹਨਾਂ ਦੇ ਰੈਸਟ ਹਾਊਸ ਜਾਂ ਗੈਸਟ ਹਾਊਸ ਹੋਣ। ਤੇ ਪਿਛਲੇ ਦਿਨੀ ਜਦੋਂ ਸੁਪਰੀਮ ਕੋਰਟ ਨੇ ਅਵਾਰਾ ਪਸ਼ੂਆਂ ਦੇ ਮੁੱਦੇ ਤੇ ਇੱਕ ਹੁਕਮ ਸੁਣਾਇਆ ਸੀ ਤਾਂ ਬਹੁਤ ਸਾਰੇ ਜਿਹੜੇ ਆਪਣੇ ਆਪ ਨੂੰ ਪਸ਼ੂ ਪ੍ਰੇਮੀ, ਪਸ਼ੂ ਪ੍ਰੇਮੀ, ਪਸ਼ੂ ਪ੍ਰੇਮੀ ਕਹਿ ਕੇ ਉੱਠ ਖੜੇ ਹੋਏ ਸੀ, ਉਦੋਂ ਉਹਨਾਂ ਨੇ ਰੌਲਾ ਪਾ ਲਿਆ ਜਦੋਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿੰਨੇ ਵੀ ਅਵਾਰਾ ਕੁੱਤੇ ਸੜਕਾਂ ਤੇ ਫਿਰਦੇ ਨੇ, ਇਹਨਾਂ ਨੂੰ ਇੱਥੋਂ ਚੱਕੋ ਤੇ ਇਹਨਾਂ ਨੂੰ ਕਿਤੇ ਹੋਰ ਰੱਖੋ ਤੇ ਕੋਈ ਵੀ ਅਵਾਰਾ ਕੁੱਤਾ ਸੜਕਾਂ ਤੇ ਨਾ ਦਿਖੇ। ਪਰ ਹੈਰਾਨਗੀ ਦੀ ਗੱਲ ਵੀ ਜਿਹੜੇ ਸਾਡੇ ਕੁਝ, ਮੈਨੂੰ ਤਾਂ ਉਹ ਕਮਲੇ ਲੋਕ ਹੀ ਲੱਗਦੇ ਨੇ, ਮੈਂ ਤਾਂ ਸਿੱਧੇ ਰੂਪ 'ਚ ਕਮਲੇ ਹੀ ਕਹੂੰਗਾ, ਜਿਹੜਾ ਬਾਹਲੇ ਬਾਹਲੇ ਪਸ਼ੂ ਪ੍ਰੇਮੀ ਜਿਹੜੇ ਬਾਹਲੇ ਵੱਡੇ ਬਣਦੇ ਨੇ, ਬੰਦਿਆਂ ਤੇ ਉਹਨਾਂ ਨੂੰ ਰਹਿਮ ਕੋਈ ਨਹੀਂ, ਇਨਸਾਨਾਂ ਤੇ ਉਹਨਾਂ ਨੂੰ ਰਹਿਮ ਕੋਈ ਨਹੀਂ, ਬੇਈਮਾਨੀਆਂ, ਚੋਰੀਆਂ, ਠੱਗੀਆਂ ਨਾਲ ਦਾਅ ਲਾ ਲਾ ਪੈਸਾ ਇਕੱਠਾ ਕਰਦੇ ਨੇ। ਮਤਲਬ ਹਰ ਤਰ੍ਹਾਂ ਜਿਹੜੇ ਵੀ ਤਰੀਕੇ ਪੂੰਜੀਵਾਦ ਦੇ ਵਿੱਚ ਕਮਾਈ ਦੇ ਆ, ਉਹ ਸਾਰੇ ਵਰਤਦੇ ਨੇ ਤੇ ਉਂਝ ਵੱਡੇ ਪਸ਼ੂ ਪ੍ਰੇਮੀ ਬਣਦੇ ਨੇ। ਪਿਛਲੇ ਦਿਨੀ ਪੰਜਾਬ ਦੇ ਖੰਨਾ ਦੇ ਵਿੱਚ 15 ਕੁ ਦਿਨ ਪਹਿਲਾਂ ਇੱਕੋ ਘੰਟੇ ਦੇ ਵਿੱਚ 15 ਜਣਿਆਂ ਨੂੰ ਅਵਾਰਾ ਕੁੱਤਿਆਂ ਨੇ ਕੱਟਿਆ। ਇਹ ਰਿਪੋਰਟ ਆਈ ਹੈ, ਵੱਡੀ ਖਬਰ ਬਣੀ। ਪੂਰੇ ਦੇਸ਼ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਅਵਾਰਾ ਕੁੱਤੇ ਰੋਜ਼ ਕੱਟਦੇ ਨੇ ਤੇ ਜਦੋਂ ਸੁਪਰੀਮ ਕੋਰਟ ਨੇ ਇੱਥੇ ਫੈਸਲਾ ਦਿੱਤਾ ਤਾਂ ਰੌਲਾ ਪਾ ਲਿਆ ਗਿਆ। ਮੈਨੂੰ ਲੱਗਦਾ ਜੇ ਸੁਪਰੀਮ ਕੋਰਟ ਕਿਤੇ ਕੁੱਤਿਆਂ ਤੋਂ ਅੱਗੇ ਜਿਹੜੇ ਗਾਵਾਂ ਦੇ ਰੂਪ 'ਚ ਅਵਾਰਾ ਪਸ਼ੂ, ਢੱਠਿਆਂ ਦੇ ਰੂਪ 'ਚ ਅਵਾਰਾ ਪਸ਼ੂ ਫਿਰਦੇ ਆ ਸੜਕਾਂ ਤੇ, ਜੇ ਸੁਪਰੀਮ ਕੋਰਟ ਉਹਦੇ ਤੇ ਕੋਈ ਫੈਸਲਾ ਦੇ ਦਿੰਦੀ ਤਾਂ ਫੇਰ ਇੱਥੇ ਕੀ ਕਰਦੇ? ਫਿਰ ਤਾਂ ਕਈਆਂ ਨੇ ਇੱਥੇ ਬਹੁਤ ਰੌਲਾ ਪਾ ਲੈਣਾ ਸੀ। ਬਹੁਤ ਵੱਡੇ ਪੱਧਰ ਤੇ ਸੜਕਾਂ ਤੇ ਆ ਜਾਣਾ ਸੀਗਾ ਵੀ ਇਹ ਨਹੀਂ ਅਸੀਂ ਹੋਣ ਦੇਣਾ, ਇਹ ਤਾਂ ਸੜਕਾਂ ਤੇ ਹੀ ਰਹਿਣਗੇ, ਇਹਨਾਂ ਨੂੰ ਤਾਂ ਸੜਕਾਂ ਤੇ ਹੀ ਰਹਿਣ ਦਿਓ। ਪਰ ਕੀ ਅਵਾਰਾ ਪਸ਼ੂ ਨੇ ਜਿਹੜੇ, ਜਦੋਂ ਵੀ ਕਿਸੇ ਦਾ ਐਕਸੀਡੈਂਟ ਕਰਦੇ ਨੇ ਤਾਂ ਇਹ ਵੇਖਦੇ ਨੇ ਕਿ ਬੰਦਾ ਹਿੰਦੂ ਹੈ ਕਿ ਸਿੱਖ ਹੈ ਕਿ ਮੁਸਲਮਾਨ ਹੈ? ਹੁਣ ਜਿਹੜੇ ਵੀਰ ਰਾਜਵੀਰ ਜਵੰਦਾ ਹੋਵੇ ਜਾਂ ਹੁਣ ਮਾਨਸਾ ਦੇ ਇਹ ਦੋ ਨੌਜਵਾਨ ਹੋਣ, ਤੁਹਾਡੇ ਗਲੀ ਮੁਹੱਲਿਆਂ 'ਚ ਰੋਜ਼ਾਨਾ ਹੀ ਕਿੰਨੇ ਕਿੰਨੇ ਜਣਿਆਂ ਨੂੰ ਜਿਹੜੇ ਅਵਾਰਾ ਪਸ਼ੂ ਨੇ ਉਹ ਐਦਾਂ ਹੀ ਲੈ ਕੇ ਬੈਠ ਜਾਂਦੇ ਨੇ। ਕਈ ਤਾਂ ਕਾਲੀਆਂ ਗਾਵਾਂ ਨੇ, ਰਾਤ ਨੂੰ ਹਨੇਰੇ 'ਚ ਉਹ ਲਾਈਟਾਂ 'ਚ ਵੀ ਛੇਤੀ ਨਜ਼ਰ ਨਹੀਂ ਆਉਂਦੀਆਂ। ਮੈਂ ਹੁਣ ਤੱਕ ਦੋ ਵਾਰ, ਇੱਕ ਵਾਰ ਮੋਟਰਸਾਈਕਲ ਤੇ ਇੱਕ ਵਾਰ ਕਾਰ, ਦੋ ਵਾਰ ਮੈਂ ਵਿੱਚ ਸਵਾਰ ਸੀ ਜਦੋਂ ਡਰਾਈਵਰ ਤੋਂ ਗੱਡੀ ਤੇ ਵਿੱਚ ਵੱਜੀ ਇਹਨਾਂ ਦੇ। ਪਰ ਤੁਹਾਡੇ ਸਾਰਿਆਂ ਨਾਲ ਇਹ ਹਾਦਸੇ ਹੋਏ ਹੋਣਗੇ, ਇੱਥੇ ਅਸੀਂ ਚੁੱਪ ਕਿਉਂ ਹਾਂ, ਸਵਾਲ ਇਹ ਵੀ ਹੈ। ਹੁਣ ਅਗਲੀ ਵੱਡੀ ਖਬਰ, ਜਿਹੜੇ ਹਰਿਆਣਾ ਦੇ ਵਿੱਚ ਇੱਕ ਬਹੁਤ ਵੱਡੇ ਪੁਲਿਸ ਅਫਸਰ, ਆਈਪੀਐਸ ਪੁਲਿਸ ਅਫਸਰ, ਜਿਹੜੇ ਏਡੀਜੀਪੀ ਰੈਂਕ ਤੇ ਸੀ ਪੂਰਨ ਕੁਮਾਰ, ਉਹਨਾਂ ਨੇ ਜਦੋਂ ਆਤਮ ਹੱਤਿਆ ਕੀਤੀ ਗੋਲੀ ਮਾਰ ਕੇ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਆਤਮ ਹੱਤਿਆ ਵਾਲਾ ਨੋਟ ਮਿਲਿਆ, ਜਿਹਦੇ 'ਚ ਉਹਨਾਂ ਨੇ ਲਿਖਿਆ ਹੋਇਆ ਸੀ ਕਿ ਮੈਨੂੰ ਬਹੁਤ ਜਾਤੀਵਾਦ ਕਰਕੇ ਜਲੀਲ ਕੀਤਾ ਗਿਆ, ਇਸ ਕਰਕੇ ਮੈਂ ਆਤਮ ਹੱਤਿਆ ਕਰ ਰਿਹਾ। ਫਿਰ ਪਰਚਾ ਹੋ ਗਿਆ 14 ਵੱਡੇ ਅਫਸਰਾਂ ਤੇ, ਜਿਨ੍ਹਾਂ 'ਚ ਹਰਿਆਣਾ ਦਾ ਪੁਲਿਸ ਮੁਖੀ ਡੀਜੀਪੀ ਵੀ ਸ਼ਾਮਲ ਹੈ। ਤਾਂ ਉਸ ਤੋਂ ਬਾਅਦ ਫਿਰ ਅੱਜ ਜਿਹੜਾ ਰੋਹਤਕ ਦਾ ਐਸਪੀ ਹੈ ਨਰਿੰਦਰ, ਉਹਨੂੰ ਸਸਪੈਂਡ ਕਰ ਦਿੱਤਾ ਗਿਆ, ਅਹੁਦੇ ਤੋਂ ਹਟਾ ਦਿੱਤਾ ਗਿਆ। ਪਰ ਜਿਹੜੀ ਉਸ ਅਫਸਰ ਪੂਰਨ ਕੁਮਾਰ ਦੀ ਪਤਨੀ ਤੇ ਪਰਿਵਾਰ ਹੈ, ਉਹ ਲਗਾਤਾਰ ਇਹ ਕਹਿ ਰਹੇ ਨੇ ਕਿ ਜਿੰਨਾ ਟਾਈਮ ਤੱਕ ਡੀਜੀਪੀ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਅਹੁਦੇ ਤੋਂ ਨਹੀਂ ਹਟਾਇਆ ਜਾਂਦਾ, ਓਨਾ ਟਾਈਮ ਅਸੀਂ ਅੰਤਮ ਸੰਸਕਾਰ ਤੇ ਪੋਸਟਮਾਰਟਮ ਨਹੀਂ ਕਰਾਵਾਂਗੇ। ਦੂਜੇ ਪਾਸੇ ਖਬਰ ਆਈ ਕਿ ਪੋਸਟਮਾਰਟਮ ਦੇ ਲਈ ਧੱਕੇ ਦੇ ਨਾਲ ਲੈ ਕੇ ਜਾਇਆ ਗਿਆ, ਇਹ ਖਬਰ ਆ ਰਹੀ ਹੈ। ਕੁਝ ਲੋਕ ਇਹ ਕਹਿ ਰਹੇ ਸੀ ਕਿ ਪਰਿਵਾਰ ਪੋਸਟਮਾਰਟਮ ਕਰਾਉਣ ਲਈ ਸਹਿਮਤੀ ਨਹੀਂ ਦੇ ਰਿਹਾ, ਪਰ ਹਰਿਆਣਾ ਦੀ ਪੁਲਿਸ ਧੱਕੇ ਦੇ ਨਾਲ ਪੋਸਟਮਾਰਟਮ ਕਰਨ ਦੇ ਲਈ ਲੈ ਕੇ ਜਾ ਰਹੀ ਹੈ। ਹੁਣ ਇਹ ਜਿਹੜੀਆਂ ਖਬਰਾਂ ਆ ਰਹੀਆਂ ਨੇ, ਇਹ ਵੱਡੀਆਂ ਨੇ, ਮੰਦਭਾਗੀਆਂ ਨੇ। ਇਹਨਾਂ ਸਾਰੀਆਂ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।